ਤਸਵੀਰਾਂ hoshiarpur ਤੋਂ ਸਾਹਮਣੇ ਆਈਆਂ ਨੇ, ਜਿੱਥੇ ਦਸੂਹਾ ਹਾਜੀਪੁਰ ਮੁੱਖ ਮਾਰਗ ਤੇ ਪਰਾਲੀ ਦੀਆਂ ਗੰਢਾਂ ਨਾਲ ਭਰੀ ਟਰਾਲੀ ਨੂੰ ਭਿਆਨਕ ਅੱਗ ਲੱਗ ਗਈ। ਵੇਖਦੇ ਹੀ ਵੇਖਦੇ ਅੱਗ ਨੇ ਪੂਰੀ ਟਰਾਲੀ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਨੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਤੇ ਦਮਕਲ ਵਿਭਾਗ ਨੂੰ ਸੂਚਿਤ ਕੀਤਾ ਗਿਆ, ਲੇਕਿਨ ਜਦ ਤੱਕ ਅੱਗ ਤੇ ਕਾਬੂ ਪਾਇਆ ਗਿਆ ਉਦੋਂ ਤੱਕ ਸਾਰੀ ਹੀ ਪਰਾਲੀ ਸੜ ਕੇ ਰਾਖ ਹੋ ਚੁੱਕੀ ਸੀ। ਦੱਸਿਆ ਜਾ ਰਿਹਾ ਹੈ ਕਿ ਟਰਾਲੀ ਦੂਜੇ ਵਾਹਨਾਂ ਨੂੰ ਓਵਰਟੇਕ ਕਰਨ ਸਮੇਂ ਬਿਜਲੀ ਟਰਾਂਸਫਾਰਮਰ ਨਾਲ ਟਕਰਾ ਗਈ ਸੀ, ਜਿਸ ਕਾਰਨ ਪਰਾਲੀ ਨੇ ਅੱਗ ਫੜ ਲਈ। ਸਥਾਨਕ ਲੋਕਾਂ ਦੀ ਮਦਦ ਦੇ ਨਾਲ ਟਰੈਕਟਰ ਚਾਲਕ ਅਤੇ ਟਰੈਕਟਰ ਨੂੰ ਤਾਂ ਬਚਾ ਲਿਆ ਗਿਆ, ਪਰ ਟਰਾਲੀ ਤੇ ਪਰਾਲੀ ਸੜਕ ਦੇ ਵਿਚਕਾਰ ਹੀ ਧੂ ਧੂ ਕੇ ਸੜ ਗਈ।
ਗਿਆਰਾਂ ਕੁ ਵਜੇ ਉਹ ਟਰਾਂਸਫਾਰਮ ਦੇ ਨਾਲ ਹੀ ਓਵਰਟੇਕ ਕਰਦਿਆਂ ਗੱਡੀਆਂ ਨੂੰ ਨਾ, ਇਹ ਗੱਡੀ ਇੱਧਰ ਹੋਈ ਤੇ ਟਿੱਪਰਾਂ ਨੂੰ ਪਾਸ ਕਰਦਿਆਂ ਇਹ ਟਰਾਂਸਫਾਰਮਰ ਨਾਲ ਟੱਚ ਹੋ ਗਿਆ। ਟਰਾਂਸਫਾਰਮਰ ਦੇ ਟੱਚ ਨਾਲ ਹੋਣ ਨਾਲ ਹੀ ਉੱਪਰ ਅੱਗ ਲੱਗ ਗਈ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਵੀ ਇਹ ਜਿੰਨੇ ਕਮ ਸੇ ਕਮ ਸੌ ਦੋ ਸੌ ਟਿੱਪਰ ਤੇ ਸੌ ਦੋ ਸੌ ਇਹ ਟਰੇਲੇ ਜਿਹੜੇ ਆ ਲੱਦ ਕੇ ਜਾਂਦੇ, ਓਵਰਟੇਕ ਕਰਦੇ ਆ ਇੱਕ ਦੂਜੇ ਨੂੰ, ਤੇ ਇੱਥੇ ਬਹੁਤ ਨੁਕਸਾਨ ਹੋਇਆ। ਸਵੇਰੇ ਇੱਥੇ ਬੱਚੇ ਦਾ ਐਕਸੀਡੈਂਟ ਹੋ ਗਿਆ, ਉਹਦੀ ਡੈਥ ਹੋ ਗਈ ਮੌਕੇ ਦੀ। ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਜਾਂ ਤਾਂ ਇਹ ਰਾਤ ਨੂੰ ਟਪਾਣ ਜਾਂ ਤਾਂ ਫਿਰ ਸਿਸਟਮ ਨਾਲ ਟਪਾਣ ਵੀ ਜਾਂ ਟਿੱਪਰ ਟੱਪਣ ਜਾਂ ਇਹ ਗੱਡੀਆਂ ਟੱਪਣ।
ਇਹ ਭਾਜੀ ਹਾਦਸਾ ਉਹ ਟਰਾਂਸਫਾਰਮ ਦੇ ਲਾਗੇ ਸ਼ੋਰਟ ਸਰਕਟ ਨਾਲ ਹੋਇਆ ਜੀ। ਸਾਡੇ ਰੋਲਾ ਪਾਉਂਦੇ ਪਾਉਂਦੇ ਟਰਾਲੀ ਇੱਥੋਂ ਤੱਕ ਆਈ ਹੈ ਤੇ fire ਹੋ ਗਿਆ ਜੀ। ਤੇ fire ਬ੍ਰਿਗੇਡ ਨੂੰ ਅਸੀਂ ਫੋਨ ਕੀਤਾ ਤੇ ਉਹ ਅੱਧੇ ਘੰਟੇ ਬਾਅਦ ਪਹੁੰਚੀ ਹੈ ਜੀ ਇੱਥੇ।
fire ਬ੍ਰਿਗੇਡ ਨੂੰ ਫਿਰ ਫੋਨ ਕੀਤਾ ਗਿਆ? ਦੂਸਰਾ ਹਾਦਸਾ ਹੋ ਗਿਆ ਕੁਝ ਹੀ ਸਮੇਂ 'ਚ।
ਹਾਂਜੀ, ਉਹ ਇੱਕ ਸਾਡੇ ਪਿੰਡ ਦਾ ਨੌਜਵਾਨ ਜੀ ਜਿਹੜਾ ਪਵਨ ਕੁਮਾਰ ਹੈ ਜੀ, ਉਹ ਐਕਸੀਡੈਂਟ 'ਚ ਮਾਰਿਆ ਗਿਆ ਜੀ।
ਕੀ ਅਹ, ਹੁਣ ਕੀ ਅੱਗ ਤੇ ਕਾਬੂ ਪਾ ਲਿਆ ਗਿਆ ਹੈ?
ਹਾਂਜੀ, ਦੇਖੋ ਜੀ ਲੱਗੇ ਹੋਏ ਆ, ਅਜੇ ਅਜੇ ਟਾਈਮ ਲੱਗੂਗਾ।
ਜਿਹੜਾ ਟਰੈਕਟਰ ਚਾਲਕ ਸੀਗਾ ਤੇ ਟਰੈਕਟਰ ਉਹ ਕਢਾ ਲਿਆ ਸੀ ਉਹ ਸਾਈਡ ਤੇ?
ਉਹ ਮੌਕੇ ਤੇ ਇੱਥੇ ਹੀ ਹੈ ਜੀ। ਹਾਂਜੀ।
ਇਹ ਸਰ ਓਵਰਲੋਡ ਦੇ ਕਾਰਨ ਹੋਇਆ, ਟਰਾਲੀ ਓਵਰਲੋਡ ਸੀ ਤੇ ਇਹ ਆਪਣੇ ਨਾਲ ਪਿੰਡ ਦਾ ਜੋ ਮੇਨ ਟਰਾਂਸਫਾਰਮਰ ਹੈ ਰੋਡ ਦੇ ਕੰਢੇ, ਉਹਦੇ ਨਾਲ ਇਹਦਾ ਟੱਚ ਹੋਇਆ। ਟੱਚ ਹੋਣ ਦੇ ਨਾਲ ਹੀ ਇਹ 'ਚ ਸ਼ਾਰਟ ਸਰਕਟ ਹੋ ਗਿਆ ਤੇ ਨਾਲ ਹੀ ਇਹਨੂੰ ਅੱਗ ਪੈ ਗਈ।
ਤੇ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ?
ਫਾਇਰ ਬ੍ਰਿਗੇਡ ਨੂੰ ਸਾਡੇ ਮ- ਮੈਂ ਕਿ ਵੱਡੇ ਵੀਰ ਜੀ ਹੁਣਾਂ ਉਹਨਾਂ ਫੋਨ ਕੀਤਾ।
ਕਾਰਨ ਕੀ ਹੈ ਕਿ ਓਵਰਲੋਡ ਸੀ trolley?
ਓਵਰਲੋਡ ਦੇ ਕਾਰਨ ਸਾਈਡ ਨੂੰ ਸੀ ਇਹ ਜੋ ਟਰਾਂਸਫਾਰਮਰ ਨਾਲ ਟੱਚ ਹੋ ਗਈ।
ਕੀ ਲੱਗਦਾ, ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਸਾਨੂੰ ਤਾਂ ਇਹੀ ਮੰਗ ਹੈ ਕਿ ਇਹਦੀ ਓਵਰਲੋਡਿੰਗ ਨੂੰ ਘਟਾਇਆ ਜਾਵੇ ਔਰ ਇਹਦਾ ਆਪਣੇ ਰੋਡ ਨੂੰ ਅਗਰ ਲੈ ਕੇ ਜਾਣਾ ਹੈ ਤਾਂ ਰਾਤ ਨੂੰ ਇਹ ਕੰਮ ਕੀਤਾ ਜਾਵੇ।